ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਤੀਸਰੀ ਪੋਸਟ। ਮੁੰਡਾ ਗੁਰਸਿੱਖ ਮੁੰਡਾ ਜੀ। ਮੁੰਡੇ ਦਾ ਨਾਮ ਹੈਗਾ ਸੁਖਵਿੰਦਰ ਸਿੰਘ, ਉਮਰ 20/9/1984, ਕੱਦ 5 ਫੁੱਟ 10 ਇੰਚ, ਸਿਟੀ ਧੂਰੀ, ਧੂਰੀ ਸ਼ਹਿਰ ਤੋਂ ਹੈ ਜੀ। ਕਾਸਟ ਧੀਮਾਣਾ ਦਾ ਮੁੰਡਾ, ਕੰਮ ਮੈਨੇਜਰ ਹੈ ਜੀ ਮਰੂਤੀ ਸੁਜ਼ੂਕੀ ਕੰਪਨੀ ਦੇ ਵਿੱਚ। ਲੜਕੀ ਭਾਲਦੇ ਨੇ ਘਰੇਲੂ, ਡਿਮਾਂਡ ਕਹਿੰਦੇ ਸਾਡੀ ਕੋਈ ਵੀ ਨਹੀਂ ਹੈਗੀ। ਤੇ ਗੋਤ ਇੱਕ ਦੱਸਿਆ ਨਾ ਰੁਪਾਲ ਗੋਤ, ਦੂਸਰਾ ਦਾ ਦੱਸ ਦਾਂਗੇ ਆਪਾਂ ਫੋਨ ਨੰਬਰ 'ਤੇ। ਤੇ ਬਾਕੀ WhatsApp number ਸਾਡਾ ਨੋਟ ਕਰ ਲਓ, 6280412002। ਕਿਸੇ ਨੇ ਵੀ ਇਸ ਰਿਸ਼ਤੇ ਬਾਰੇ ਕੋਈ ਜਾਣਕਾਰੀ ਚਾਹੀਦੀ ਆ ਤਾਂ ਸਾਨੂੰ ਤੁਸੀਂ ਇਸ WhatsApp number 'ਤੇ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜਿਹੜੇ ਵੀ ਬੰਦੇ ਸਾਨੂੰ ਇੰਸਟਾਗ੍ਰਾਮ ਦੇਖ ਰਹੇ ਨੇ, ਫੇਸਬੁੱਕ ਦੇਖ ਰਹੇ ਨੇ, ਉਹ ਫੋਲੋ ਕਰ ਲਓ। ਜਿਹੜੇ YouTube ਦੇਖ ਰਹੇ ਨੇ, ਉਹ ਸਾਨੂੰ ਸਬਸਕ੍ਰਾਈਬ ਕਰ ਲਓ। ਤੇ ਇਹ ਤਰ੍ਹਾਂ ਦੇ ਰਿਸ਼ਤੇ ਆਉਂਦੇ ਰਹਿੰਦੇ ਨੇ। ਕਿਸੇ ਨੇ ਵੀ ਆਪਣੀ ਪੋਸਟ ਤੁਹਾਡੇ ਕੋਲ ਪਵਾਉਣੀ ਆ ਤਾਂ ਆਪਾਂ ਫ੍ਰੀ ਆਫ ਕੋਸਟ ਪੋਸਟ ਪਾਉਂਦੇ ਹਾਂ। ਤੇ ਆਪਣੇ ਕੋਲ WhatsApp number 'ਤੇ ਬਾਇਓਡਾਟਾ ਸ਼ੇਅਰ ਕਰਦਿਆ ਕਰੋ ਤੇ ਇਹ ਆਪਣੀ ਪੋਸਟ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ, ਰਿਸ਼ਤੇਦਾਰਾਂ ਤੱਕ ਸ਼ੇਅਰ ਕਰਿਆ ਕਰੋ, ਤਾਂ ਜੋ ਸਾਰਿਆਂ ਵਾਸਤੇ ਵਧੀਆ ਵਧੀਆ ਆਪਾਂ ਪੋਸਟਾਂ ਤੇ ਆਫਰਾਂ ਲੈ ਕੇ ਆ ਸਕੀਏ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।